ਕਹਾਣੀ ਅਣਜਾਣੇ 'ਚ ਭਲਾ, ਲੇਖਿਕਾ ਸਤਵਿੰਦਰ ਕੌਰ ਬਰਾੜ। ਮੇਰੇ ਪਤੀ ਤਾਂ ਸ਼ੁਰੂ ਤੋਂ ਹੀ ਕਹਿੰਦੇ ਹੁੰਦੇ ਨੇ ਕਿ ਜਦ ਤੂੰ ਗੱਲਾਂ 'ਚ ਖੁੱਭ ਜਾਂਦੀ ਐ ਤਾਂ ਤੈਨੂੰ ਤਾਂ ਦੀਨ ਦੁਨੀਆ ਦੀ ਹੋਸ਼ ਨਹੀਂ ਰਹਿੰਦੀ। ਖੂਬ ਝਿੜਕਿਆ ਮੈਨੂੰ, ਆਖੇ ਕੋਈ ਛੋਟੀ ਮੋਟੀ ਚੀਜ਼ ਤਾਂ ਨਹੀਂ ਸੀ ਉਹ ਕਿ ਤੈਨੂੰ ਦਿਸੀ ਨਾ। ਇਹਨਾਂ ਵੀ ਗੱਲਾਂ 'ਚ ਮਸਤ ਕੀ ਆਖ ਕੇ ਸਾਹਮਣੇ ਕੋਈ ਕੌਣ ਖੜ੍ਹਾ ਖਬਰ ਹੀ ਨਾ ਰਵੇ। ਕੀ ਆਖਦੀ, ਗਲਤੀ ਸੀ ਤੇ ਗਲਤੀ ਸੀ ਵੀ ਬਹੁਤ ਵੱਡੀ। ਚੁੱਪ ਰਹਿਣ 'ਚ ਹੀ ਗਨੀਮਤ ਸਮਝੀ। ਕੋਈ ਹੋਰ ਸਮਾਂ ਹੁੰਦਾ ਫਿਰ ਵੇਖਦੀ। ਸਰਦੀਆਂ ਦੇ ਦਿਨਾਂ ਵਿੱਚ ਥਕਾਵਟ ਚਾਹੇ ਨਾ ਵੀ ਹੋਵੇ, ਐਵੇਂ ਢਿੱਡ ਨੂੰ ਗਰਮ ਰੱਖਣ ਲਈ ਵਾਰ-ਵਾਰ ਚਾਹ ਪੀ ਕੇ ਠੰਡ ਨੂੰ ਕੋਈ ਦੇਰ ਲਈ ਆਰਜ਼ੀ ਤੌਰ ਤੇ ਭਜਾਉਣ ਦਾ ਭਰਮ ਜਿਹਾ ਹੀ ਪਾਲਿਆ ਜਾਂਦਾ ਹੈ। ਪੋਹ ਮਾਘ ਦੇ ਕਕਰੀਲੇ ਧੁੰਦਾਂ ਵਾਲੇ ਦਿਨਾਂ ਵਿੱਚ ਲੋਕ ਮਜਬੂਰੀ ਵੱਸ ਬਹੁਤ ਜ਼ਰੂਰੀ ਕੰਮ ਲਈ ਹੀ ਘਰੋਂ ਨਿਕਲਦੇ ਹਨ। ਸੋ ਅਜਿਹੇ ਦਿਨਾਂ ਵਿੱਚ ਦਫ਼ਤਰਾਂ ਵਿੱਚ ਆਮ ਦਿਨਾਂ ਨਾਲੋਂ ਕੰਮ ਕਰਾਉਣ ਵਾਲਿਆਂ ਦੀ ਭੀੜ ਵੀ ਘੱਟ ਹੀ ਹੁੰਦੀ ਹੈ। ਮੁਲਾਜ਼ਮ ਵਿਹਲੇ ਸੋਚਦੇ ਆ ਕਿ ਹੋਰ ਕੋਈ ਕੰਮ ਨਹੀਂ ਤਾਂ ਚਲੋ ਚਾਹ ਹੀ ਪੀਤੀ ਜਾਵੇ। ਅਜਿਹੇ ਹੀ ਇੱਕ ਧੁੰਦ ਵਾਲੇ ਦਿਨ ਚਾਹ ਮੰਗਵਾਈ ਗਈ ਤਾਂ ਚਾਹ ਪੀਂਦਿਆਂ ਆਮ ਰਿਵਾਜ ਮੁਤਾਬਕ ਗੱਲਾਂ ਵੀ ਚੱਲ ਪਈਆਂ। ਜੇ ਚਾਹ ਪੀਂਦਿਆਂ ਗੱਲਾਂ ਨਾ ਹੋਣ ਤਾਂ ਫਿੱਕੀ ਚਾਹ ਵਾਂਗ ਚਾਹ ਪੀਤੀ ਦਾ ਸਵਾਦ ਹੀ ਨਹੀਂ ਆਉਂਦਾ। ਇੰਜ ਲੱਗਦਾ ਜਿਵੇਂ ਚਾਹ ਪੀਤੀ ਦੇ ਪੈਸੇ ਖਰੇ ਨਹੀਂ ਹੋਏ। ਜਨਾਨੀਆਂ ਨੇ ਕੀ ਆਦਮੀਆਂ ਵਾਂਗ ਰਾਜਨੀਤੀ ਘੋਟਣੀ ਹੁੰਦੀ ਹੈ। ਉਹਨਾਂ ਦਾ ਦਾਇਰਾ ਤਾਂ ਉਹਨਾਂ ਦੇ ਬੱਚਿਆਂ, ਪਤੀ, ਸੱਸ, ਸਹੁਰੇ, ਰਸੋਈ, ਸੂਟ, ਗਹਿਣੇ ਤੇ ਕਿੱਟੀ ਪਾਰਟੀਆਂ ਤੱਕ ਹੀ ਸੀਮਤ ਹੁੰਦਾ। ਅੱਜ ਗੱਲਾਂ ਕਰਦਿਆਂ ਕਰਦਿਆਂ ਗੱਲ ਸਾਡੀ ਇੱਕ ਕੁਲੀਗ ਕਿਰਨ ਦੀ ਨਨਾਣ ਦੀ ਚੱਲ ਪਈ, ਜੋ ਕਿਰਨ ਵਾਂਗ ਹੀ ਸੋਹਣੀ ਸੁਨੱਖੀ ਤੇ ਇਸੇ ਸ਼ਹਿਰ ਵਿੱਚ ਸਿਹਤ ਵਿਭਾਗ ਦੇ ਦਫ਼ਤਰ ਵਿੱਚ ਨੌਕਰੀ ਕਰਦੀ ਹੈ। ਦੋ ਕੁ ਸਾਲ ਹੋਏ ਗੁਆਂਢ ਸ਼ਹਿਰ ਦੇ ਇੱਕ ਵਧੀਆ ਨੇਕ ਪਰਿਵਾਰ ਦੇ ਨੌਕਰੀ ਕਰਦੇ ਸਾਊ ਮੁੰਡੇ ਨਾਲ ਵਿਆਹੀ ਗਈ। ਬਦਲੀ ਵੀ ਚੰਗੀ ਭਲੀ ਹੁੰਦੀ ਸੀ ਸਹੁਰਿਆਂ ਦੇ ਨੇੜੇ ਇੱਕ ਪਿੰਡ ਵਿੱਚ, ਪਰ ਪਤਾ ਨਹੀਂ ਕੀ ਮਾਰ ਵਗੀ। ਕਿਰਨ ਦੇ ਸਹੁਰਿਆਂ ਜਾਂ ਕਿਰਨ ਦੀ ਨਨਾਣ ਨੂੰ ਕੀ ਆਖਣ, ਬਦਲੀ ਕਰਵਾਉਣੀ ਹੈ ਤਾਂ ਸ਼ਹਿਰ ਦੀ, ਨਹੀਂ ਤਾਂ ਇੱਥੇ ਹੀ ਠੀਕ ਹੈ। ਹੁਣ ਨਾ ਸ਼ਹਿਰੀ ਪੋਸਟ ਛੇਤੀ ਕਿਤੇ ਖਾਲੀ ਹੁੰਦੀ ਹੈ ਤੇ ਨਾ ਉਹ ਆਪਣੇ ਸਹੁਰੇ ਜਾਂਦੀ ਹੈ। ਇੱਥੇ ਪੇਕੀ ਬੈਠੀ ਹੈ ਦੋ ਸਾਲ ਤੋਂ। ਹੁਣ ਤਾਂ ਸੁੱਖ ਨਾਲ ਨਨਾਣ ਭਰਜਾਈ ਦੋਨਾਂ ਦੇ ਇੱਕ ਇੱਕ ਬੱਚਾ ਵੀ ਹੋ ਗਿਆ। ਪਤਾ ਲੱਗਦਾ ਕਿ ਕਿਰਨ ਦੀ ਸੱਸ ਨੂੰ ਬੱਚਾ ਤਾਂ ਅੱਜ ਕੱਲ੍ਹ ਇੱਕ ਸੰਭਾਲਣਾ ਔਖਾ ਹੈ ਬਜ਼ੁਰਗਾਂ ਲਈ, ਤੇ ਉਹ ਦੋ ਦੋ ਇਕੱਠੇ ਸਾਂਭਦੀ ਹੈ ਜੋੜਿਆਂ ਵਰਗੇ। ਬਜ਼ੁਰਗਾਂ ਦਾ ਦੋਹਤੇ ਵੱਲ ਥੋੜ੍ਹਾ ਜ਼ਿਆਦਾ ਝੁਕਾਅ ਹੋਣ ਕਾਰਨ ਕਈ ਵਾਰ ਨਾ ਚਾਹੁੰਦਿਆਂ ਵੀ ਅਣਜਾਣੇ ਵਿੱਚ ਹੀ ਕਿਰਨ ਦਾ ਬੱਚਾ ਥੋੜ੍ਹਾ ਅਣਗੌਲਿਆ ਰਹਿ ਜਾਂਦਾ ਹੈ। ਕਿਰਨ ਦਾ ਸੁਭਾਅ ਬਹੁਤ ਹੀ ਵਧੀਆ ਹੈ, ਹਸਮੁਖ, ਛੇਤੀ ਕਿਤੇ ਆਪਣਾ ਅੰਦਰ ਕਿਸੇ ਕੋਲ ਨਹੀਂ ਫਰੋਲਦੀ। ਪਰ ਕਈ ਵਾਰ ਸਾਹਮਣੇ ਵਾਲੇ ਦੇ ਮੂੰਹੋਂ ਤੁਹਾਡੇ ਦਿਲ ਦੀ ਗੱਲ ਨਿਕਲਦੀ ਹੈ ਤਾਂ ਤੁਹਾਡੇ ਅੰਦਰਲੇ ਜਜ਼ਬਾਤ ਮੱਲੋ ਮੱਲੀ ਬਾਹਰ ਆ ਜਾਂਦੇ ਆ। ਕਿਰਨ ਵੀ ਪਤਾ ਨਹੀਂ ਅੱਜ ਕਿਉਂ ਜਜ਼ਬਾਤੀ ਹੋ ਗਈ। ਉਹਨੂੰ ਰੋਂਦੀ ਨੂੰ ਵੇਖ ਹਰ ਕੋਈ ਆਪਣੀ ਆਪਣੀ ਸਮਝ ਮੁਤਾਬਕ ਇਸ ਸਮੱਸਿਆ ਦਾ ਹੱਲ ਸੁਝਾ ਰਿਹਾ ਸੀ। ਪਰ ਇੱਕ ਗੱਲ ਤੇ ਅਸੀਂ ਸਾਰੀਆਂ ਹੀ ਸਹਿਮਤ ਸਾਂ ਕਿ ਕਸੂਰ ਸਿਰਫ ਤੇ ਸਿਰਫ ਕਿਰਨ ਦੀ ਨਨਾਣ ਦਾ ਹੈ। ਕਿਉਂ ਨਹੀਂ ਉਹ ਆਪਣੇ ਘਰ ਜਾਂਦੀ? ਵਿਆਹੂ ਵਰੀ ਕੁੜੀ ਤਾਂ ਆਪਣੇ ਸਹੁਰੇ ਘਰ ਹੀ ਸੌਂਦੀ ਹੈ। ਪੇਕੇ ਤਾਂ ਜੋਗੀ ਵਾਲਾ ਫੇਰਾ ਪਾਉਣ ਨਾਲ ਹੀ ਭਰਾ ਭਰਜਾਈਆਂ ਵਿੱਚ ਇੱਜ਼ਤ ਬਣਦੀ ਹੈ। ਮੇਰੇ ਆਪਣੇ ਵਿਚਾਰ ਹਨ ਕਿ ਜਿਸ ਘਰ ਵਿਆਹੀ ਵਰੀ ਨਨਾਣ ਬੈਠੀ ਹੋਵੇ, ਭਰਾ ਭਰਜਾਈ ਦੀ ਜ਼ਿੰਦਗੀ ਸਾਵੀਂ ਰਹਿ ਨਹੀਂ ਸਕਦੀ। ਇਸ ਗੱਲ ਦਾ ਸਭ ਤੋਂ ਵੱਧ ਰੌਲਾ ਮੇਰੇ ਵੱਲੋਂ ਹੀ ਸੀ। ਮੈਂ ਇਹ ਗੱਲ ਇੱਕ ਵਾਰ ਨਹੀਂ, ਘੱਟੋ ਘੱਟ ਤਿੰਨ ਚਾਰ ਵਾਰ ਦੁਹਰਾਈ। ਚਲਦੀਆਂ ਗੱਲਾਂ ਦੇ ਦੌਰਾਨ ਹੀ ਸੁਨੀਤਾ ਸਾਡੇ ਵਿੱਚ ਉੱਠ ਕੇ ਚਲੀ ਗਈ। ਅਸੀਂ ਸੋਚਿਆ ਕੋਈ ਜ਼ਰੂਰੀ ਪੈਂਡਿੰਗ ਫਾਈਲ ਨਿਪਟਾਉਣੀ ਹੋ ਤਾਂ ਹੀ ਚਲੀ ਗਈ। ਪਰ ਜਦ ਮਨਜੀਤ ਬੋਲੀ, ਅੜੀਏ ਆਪਾਂ ਤਾਂ ਆਪਣੇ ਗੱਡਾ ਭਜਾਈ ਗਈਆਂ, ਸੁਨੀਤਾ ਬਾਰੇ ਕਿਸੇ ਨੇ ਸੋਚਿਆ ਹੀ ਨਾ। ਓਹੋ, ਮੈਂ ਤਾਂ ਮਾਰਿਆ ਆਪਣੇ ਮੱਥੇ ਤੇ ਹੱਥ। ਓਹ ਮੇਰਾ ਰੱਬਾ, ਇਹ ਕੀ ਬਣ ਗਿਆ? ਕੀ ਸੋਚੇਗੀ ਸੁਨੀਤਾ, ਖਾਸ ਕਰਕੇ ਮੇਰੇ ਬਾਰੇ? ਬਾਕੀਆਂ ਨੂੰ ਤਾਂ ਸ਼ਾਇਦ ਮਾਫ ਕਰ ਹੀ ਦੇਵੇ, ਪਰ ਮੈਨੂੰ ਤਾਂ ਕਿਸੇ ਕੀਮਤ ਤੇ ਨਹੀਂ ਬਖਸ਼ਣਾ। ਚਾਹ ਪੀਤੀ ਦਾ ਸਾਰਾ ਸਵਾਦ ਹੀ ਮਾਰਿਆ ਗਿਆ। ਬਾਕੀ ਦਾ ਰਹਿੰਦਾ ਸਾਰਾ ਦਿਨ ਪਰੇਸ਼ਾਨੀ ਵਿੱਚ ਹੀ ਕੱਟਿਆ। ਸੁਨੀਤਾ ਦੇ ਸਾਹਮਣੇ ਹੋਣ ਤੋਂ ਡਰਾਂ, ਉਸ ਦੇ ਮੱਥੇ ਲੱਗਣ ਤੋਂ ਡਰਦੀ ਪੰਜ ਵੱਜਣ ਤੋਂ ਦਸ ਮਿੰਟ ਪਹਿਲਾਂ ਹੀ ਆਪਣੀ ਹਾਜ਼ਰੀ ਲਾ ਦਫ਼ਤਰੋਂ ਨਿਕਲ ਆਈ। ਘਰ ਜਾ ਕੇ ਪਤੀ ਕੋਲ ਗੱਲ ਕੀਤੀ, ਉਹ ਵੀ ਹੈਰਾਨ, ਤੈਨੂੰ ਐਡੀ ਵੱਡੀ ਸੁਨੀਤਾ ਬੈਠੀ ਦਿਸੀ ਨਾ। ਇਹ ਸੱਚ ਹੀ ਆਖਦੇ ਹੁੰਦੇ ਆ ਕਿ ਗੱਲਾਂ ਕਰਨ ਵੇਲੇ ਮੈਂ ਅਕਸਰ ਹੀ ਆਪੇ ਵਿੱਚ ਨਹੀਂ ਰਹਿੰਦੀ। ਰਾਤ ਨੂੰ ਵੀ ਮਨ ਪਰੇਸ਼ਾਨ, ਨੀਂਦ ਨਾ ਆਵੇ। ਸਾਰੀ ਰਾਤ ਸੁਨੀਤਾ ਬਾਰੇ ਹੀ ਸੋਚਦੀ ਰਹੀ। ਚੰਗੇ ਨੌਕਰੀ ਕਰਦੇ ਮਾਂ-ਬਾਪ ਦੀ ਕੱਲੀ ਕੱਲੀ ਧੀ, ਬਸ ਇੱਕ ਭਰਾ ਪੰਜ ਕੁ ਸਾਲ ਵੱਡਾ। ਘਰ ਵਿੱਚ ਛੋਟੀ ਹੋਣ ਕਾਰਨ ਲੋੜ ਤੋਂ ਜ਼ਿਆਦਾ ਲਾਡਲੀ ਤੇ ਸੋਹਲ। ਛੋਟੇ ਪਰਿਵਾਰ ਵਿੱਚ ਕੰਮ ਘੱਟ ਹੋਣ ਕਾਰਨ ਤੇ ਸਾਰਿਆਂ ਤੋਂ ਛੋਟੀ ਹੋਣ ਕਾਰਨ ਸੁਨੀਤਾ ਨੂੰ ਕਦੇ ਕਿਸੇ ਨੇ ਕੰਮ ਲਈ ਆਖਣਾ ਹੀ ਨਾ, ਤੇ ਨਾ ਹੀ ਇਹਨੇ ਸ਼ੌਕੀਆ ਹੀ ਕਿਤੇ ਕਿਸੇ ਕੰਮ ਨੂੰ ਹੱਥ ਪਾਇਆ। ਵਿਆਹ ਤੋਂ ਬਾਅਦ ਜਦ ਮੈਂ ਬਦਲੀ ਕਰਵਾ ਕੇ ਇਸ ਦਫ਼ਤਰ ਵਿੱਚ ਆਈ ਤਾਂ ਮੇਰਾ ਵਾਹ ਜ਼ਿਆਦਾ ਸੁਨੀਤਾ ਨਾਲ ਹੀ ਪੈਂਦਾ ਸੀ, ਕਿਉਂਕਿ ਦਫ਼ਤਰ ਵਿੱਚ ਹੋਰ ਕੋਈ ਔਰਤ ਮੈਂਬਰ ਨਹੀਂ ਸੀ। ਸਾਨੂੰ ਦੋਨਾਂ ਨੂੰ ਇੱਕ ਦੂਸਰੇ ਦਾ ਰੱਬ ਜਿੰਨਾ ਆਸਰਾ। ਛੁੱਟੀ ਲੈਣੀ ਤਾਂ ਉਹ ਵੀ ਇਕੱਠਿਆਂ ਨੇ ਸਲਾਹ ਨਾਲ। ਜੇ ਕਿਤੇ ਮਜਬੂਰੀ ਬਸ ਕਿਸੇ ਇੱਕ ਨੂੰ ਅਚਾਨਕ ਇਕੱਲੀ ਨੂੰ ਛੁੱਟੀ ਲੈਣੀ ਪੈਂਦੀ ਤਾਂ ਦੂਸਰੀ ਨੂੰ ਦਿਨ ਕੱਟਣਾ ਔਖਾ ਹੋ ਜਾਂਦਾ। ਮਸਾਂ ਹੀ ਸ਼ਾਮ ਦੇ ਪੰਜ ਵੱਜਦੇ। ਚਾਹੇ ਅੱਜ ਅਸੀਂ ਲੱਖ ਆਧੁਨਿਕ ਬਣਨ ਦੀ ਕੋਸ਼ਿਸ਼ ਕਰੀਏ, ਪਰ ਔਰਤਾਂ ਅਜੇ ਵੀ ਆਪਣੇ ਪ੍ਰੋਫੈਸ਼ਨ ਵਿੱਚ ਆਪਣੇ ਮਰਦ ਸਾਥੀਆਂ ਨਾਲ ਸਹਿਜ ਤਰੀਕੇ ਨਾਲ ਨਹੀਂ ਵਿਚਰ ਸਕਦੀਆਂ। ਇਕੱਲੀਆਂ ਹੋਣ ਕਾਰਨ ਅਸੀਂ ਸਾਰਾ ਦੁੱਖ ਸੁੱਖ ਇੱਕ ਦੂਸਰੇ ਕੋਲ ਹੀ ਕਰਨਾ। ਸੁਨੀਤਾ ਤਾਂ ਅਜੇ ਕੁਆਰੀ ਸੀ, ਉਸ ਕੋਲ ਤਾਂ ਕੀ ਗੱਲਾਂ ਸਨ, ਬਸ ਪਿਕਚਰਾਂ, ਨਾਟਕ, ਹੀਰੋ ਹੀਰੋਇਨਾਂ, ਗਾਣਿਆਂ ਦੀਆਂ ਗੱਲਾਂ ਕਰ ਛੱਡਦੀ। ਮੇਰੇ ਕੋਲ ਕਿੰਨੇ ਵਿਸ਼ੇ ਹਨ ਗੱਲਾਂ ਦੇ, ਬੱਚੇ, ਪਤੀ, ਸੱਸ ਸਹੁਰੇ, ਦਿਓਰ, ਜੇਠ, ਨਨਾਣਾਂ ਦੇ। ਸੁਨੀਤਾ ਇੱਕ ਦੋ ਵਾਰ ਸਾਡੇ ਘਰ ਵੀ ਆਈ। ਵਿਆਹ ਦੀ ਗੱਲ ਛੇੜਨੀ ਤਾਂ ਇਹਨੇ ਕੋਈ ਨਿਆਂ ਨਾ ਦੇਣਾ। ਇੱਕ ਦੋ ਮੁੰਡਿਆਂ ਦੀਆਂ ਦੱਸਾਂ ਤਾਂ ਮੇਰੇ ਪਤੀ ਅਤੇ ਸੱਸ ਨੇ ਵੀ ਪਾਈਆਂ, ਪਰ ਗੱਲ ਸਿਰੇ ਨਾ ਚੜ੍ਹੀ। ਕੋਈ ਨਾ ਕੋਈ ਨੁਕਸ ਕੱਢ ਦਿੱਤਾ ਜਾਂਦਾ ਸੁਨੀਤਾ ਵੱਲੋਂ ਜਾਂ ਉਸ ਦੇ ਘਰ ਵਾਲਿਆਂ ਵੱਲੋਂ। ਮੈਨੂੰ ਤਾਂ ਕਦੇ-ਕਦੇ ਇੰਜ ਵੀ ਲੱਗਦਾ ਜਿਵੇਂ ਸੁਨੀਤਾ ਵਿਆਹ ਕਰਵਾਉਣ ਤੋਂ ਹੀ ਡਰਦੀ ਹੋਵੇ, ਕਿਉਂਕਿ ਉਹ ਕਈ ਵਾਰ ਮੈਥੋਂ ਗੱਲਾਂ-ਗੱਲਾਂ ਵਿੱਚ ਪੁੱਛ ਵੀ ਲੈਂਦੀ ਸੀ, ਤੁਸੀਂ ਨੌਕਰ ਰੱਖਿਆ ਹੋਇਆ? ਤੇਰੀ ਸੱਸ ਕਿੰਨੀ ਕੁ ਮਦਦ ਕਰਦੀ ਹੈ ਤੇਰੇ ਘਰ ਦੇ ਕੰਮਾਂ ਵਿੱਚ? ਨੌਕਰੀ ਤੇ ਘਰ ਦੋਨੋਂ ਕਿਵੇਂ ਸੰਭਾਲੇ ਜਾਂਦੇ ਆ? ਬਥੇਰਾ ਸਮਝਾਉਣਾ ਸੁਨੀਤਾ, ਕੋਈ ਔਖਾ ਨਹੀਂ, ਸਾਰਾ ਕੁਝ ਆਪਣੇ ਆਪ ਹੀ ਚੱਲੀ ਜਾਂਦਾ ਹੈ। ਪਰ ਨਾ ਜੀ, ਕਿੱਥੇ ਕੋਈ ਸਮਝਦਾ। ਵਿਆਹ ਲੇਟ ਹੀ ਲੇਟ ਹੋਈ ਗਿਆ। ਲੋਕ ਹਾਰ ਕੇ ਦੱਸਾਂ ਪਾਉਣੋਂ ਹੀ ਹਟ ਗਏ। ਸੁਨੀਤਾ ਦੇ ਭਰਾ ਦਾ ਵਿਆਹ ਹੋ ਗਿਆ ਨੌਕਰੀ ਕਰਦੀ ਲੜਕੀ ਨਾਲ। ਭਾਬੀ ਬਹੁਤ ਹੀ ਵਧੀਆ ਸੀ, ਸੋਹਣੀ ਵੀ ਤੇ ਸਿਆਣੀ ਵੀ ਤੇ ਹਸਮੁਖ ਵੀ। ਸੁਨੀਤਾ ਪਰਿਵਾਰ 'ਚ ਹੋਰ ਰੁੱਝ ਗਈ। ਅੰਕਲ ਆਂਟੀ ਵੀ ਰਿਟਾਇਰ ਹੋ ਗਏ। ਸਾਡੇ ਦਫ਼ਤਰ ਵਿੱਚ ਵੀ ਤਿੰਨ ਚਾਰ ਔਰਤ ਮੈਂਬਰ ਹੋਰ ਆ ਗਈਆਂ ਬਦਲੀ ਕਰਵਾ ਕੇ। ਸਾਡਾ ਲੇਡੀਜ਼ ਦਾ ਇੱਕ ਚੰਗਾ ਖਾਸਾ ਗਰੁੱਪ ਬਣ ਗਿਆ, ਰੌਣਕ ਲੱਗੀ ਰਹਿੰਦੀ। ਹੁਣ ਸੁਨੀਤਾ ਨਾਲ ਉਹ ਢਿੱਡ ਦੀਆਂ ਗੱਲਾਂ ਨਾ ਹੁੰਦੀਆਂ। ਸਮਾਂ ਆਪਣੀ ਚਾਲੇ ਚੱਲ ਰਿਹਾ ਸੀ। ਉਹੀ ਰੋਜ਼ਾਨਾ ਦੇ ਕੰਮਕਾਰ ਆਮ ਦਿਨਾਂ ਵਾਂਗ ਚੱਲ ਰਹੇ ਸਨ। ਇੱਕ ਦਿਨ ਆਮ ਵਾਂਗ ਹੀ ਦਫ਼ਤਰ ਗਏ ਤਾਂ ਦਫ਼ਤਰ ਗਿਆਂ ਨੂੰ ਪਤਾ ਚੱਲਿਆ ਕਿ ਸੁਨੀਤਾ ਦਾ ਵਿਆਹ ਹੋ ਗਿਆ।
ਅਚਾਨਕ ਹੀ ਗੱਲ ਪੱਕੀ ਹੋਈ ਤੇ ਲੜਕੇ ਵਾਲੇ ਸੁਨੀਤਾ ਨੂੰ ਚੁੰਨੀ ਚੜਾ ਕੇ ਲੈ ਗਏ। ਸੁਣਿਆ ਮੁੰਡਾ ਬਹੁਤ ਹੀ ਸੋਹਣਾ, ਲੰਮਾ ਲੰਜਾ, ਆਪਣਾ ਵਧੀਆ ਪ੍ਰਾਈਵੇਟ ਕੰਮ ਕਰਦਾ। ਸਾਰਾ ਕੁਝ ਚਾਨਚੱਕ ਹੋਣ ਨਾਲ ਵਿਆਹ ਵਿੱਚ ਕਿਸੇ ਨੂੰ ਵੀ ਨਹੀਂ ਸੱਦਿਆ ਗਿਆ। ਹਰ ਕੋਈ ਸੁਨੀਤਾ ਦਾ ਵਸਿਆ ਘਰ ਸੁਣ ਬਹੁਤ ਹੀ ਖੁਸ਼ ਸੀ। ਮੈਂ ਤਾਂ ਸ਼ਾਮ ਨੂੰ ਸੁਨੀਤਾ ਦੇ ਪੇਕੇ ਘਰ ਜਾ ਅੰਕਲ ਆਂਟੀ ਨੂੰ ਵਧਾਈਆਂ ਵੀ ਦਿੱਤੀਆਂ। ਸਾਰਾ ਟੱਬਰ ਬਹੁਤ ਹੀ ਖੁਸ਼ ਦਿਖਿਆ। ਹੁਣ ਸੁਨੀਤਾ ਬਹੁਤਾ ਛੁੱਟੀ ਤੇ ਹੀ ਰਹਿੰਦੀ, ਬਦਲੀ ਹੋ ਨਹੀਂ ਸੀ ਰਹੀ। ਵਿੱਚ ਵਿੱਚ ਦੀ ਹਫ਼ਤੇ ਵਿੱਚ ਇੱਕ ਅੱਧਾ ਦਿਨ ਡਿਊਟੀ ਤੇ ਹਾਜ਼ਰ ਵੀ ਹੋ ਜਾਂਦੀ, ਬਹੁਤਾ ਸਹੁਰੀ ਹੀ ਰਹਿੰਦੀ। ਪਰ ਕੁਝ ਮਹੀਨਿਆਂ ਬਾਅਦ ਹੀ ਅੰਦਰੋਂ ਅੰਦਰੀ ਸੁਨੀਤਾ ਦੀਆਂ ਸਹੁਰਿਆਂ ਨਾਲ ਖਟਪਟ ਦੀਆਂ ਖਬਰਾਂ ਉੱਡਣ ਲੱਗੀਆਂ। ਇਸੇ ਤਰ੍ਹਾਂ ਦਿਨ ਲੰਘਦੇ ਜਾ ਰਹੇ ਸਨ ਕਿ ਪਤਾ ਲੱਗਿਆ ਸੁਨੀਤਾ ਮਾਂ ਬਣਨ ਵਾਲੀ ਹੈ। ਸੁਣ ਕੇ ਖੁਸ਼ੀ ਵੀ ਹੋਈ ਤੇ ਮਨ ਵੀ ਡਰਿਆ। ਮੈਂ ਵੀ ਤੇ ਹੋਰਾਂ ਨੇ ਵੀ ਸਮਝਾਇਆ, ਅਜੇ ਬੱਚੇ ਦੀ ਕਾਹਲੀ ਨਾ ਕਰੋ, ਆਪਣਾ ਵਰਤਮਾਨ ਸੰਭਾਲੋ, ਬੱਚੇ ਦਾ ਕੀ ਹੈ, ਜਦੋਂ ਮਰਜ਼ੀ ਪਲਾਨ ਕਰ ਲਓ, ਤੁਸੀਂ ਕਿਹੜਾ ਬੁੜੇ ਹੋ ਚੱਲੇ ਹੋ। ਪਹਿਲਾਂ ਜਿਹੜਾ ਜ਼ਰੂਰੀ ਕੰਮ ਹੈ ਉਹ ਕਰੋ, ਇੱਕ ਦੂਜੇ ਨੂੰ ਸਮਝੋ, ਬਾਕੀ ਗੱਲਾਂ ਬੱਚਾ ਵਗੈਰਾ ਤਾਂ ਬਾਅਦ ਦੀਆਂ ਨੇ। ਪਰ ਕਿੱਥੇ ਜੀ ਉਲਝੀਆਂ ਤਾਣੀਆਂ ਕਹਿੰਦੇ ਛੇਤੀ ਕਿਤੇ ਕਿੱਥੇ ਸੁਲਝਦੀਆਂ ਨੇ। ਸੁਨੀਤਾ ਦੇ ਮੁੰਡਾ ਹੋਇਆ, ਪਰ ਉਸਦੇ ਸਹੁਰਿਆਂ 'ਚ ਕੋਈ ਨਾ ਬੌੜਿਆ। ਇੱਧਰੋਂ ਤਾਂ ਵਧਾਈ ਵੀ ਭੇਜੀ ਗਈ, ਪਰ ਉੱਧਰੋਂ ਹੀ ਚੁੱਪ ਵੱਟੀ ਰਹੀ। ਪੰਜੀਰੀ ਤਾਂ ਪਾਸੇ ਰਹੀ, ਜੱਗ ਰਖਾਈ ਨੂੰ ਮੁੰਡਾ ਵੇਖਣ ਵੀ ਕੋਈ ਨਾ ਆਇਆ। ਚਲੋ ਸਾਰੇ ਨਾ ਆਉਂਦੇ, ਕੋਈ ਇੱਕ ਦੋ ਜਣੇ ਹੀ ਆ ਜਾਂਦੇ। ਮਾਪਿਆਂ ਨੇ ਬਥੇਰੇ ਬੰਦੇ ਵਿੱਚ ਪਾਏ ਸਮਝੌਤੇ ਵਾਸਤੇ, ਪਰ ਗੱਲ ਬਣਨ ਦੀ ਥਾਂ ਵਿਗੜਦੀ ਹੀ ਗਈ। ਸਮਾਂ ਤੇਜ਼ੀ ਨਾਲ ਲੰਘਿਆ ਜਾ ਰਿਹਾ ਸੀ। ਲੜਕਾ ਢਾਈ ਸਾਲ ਦਾ ਹੋ ਚੱਲਿਆ ਸੀ। ਸਮਝੌਤੇ ਦੀਆਂ ਸੰਭਾਵਨਾਵਾਂ ਤਕਰੀਬਨ ਖਤਮ ਵਾਂਗ ਹੀ ਸਨ। ਦੋਨਾਂ ਧਿਰਾਂ ਦੀ ਦੁੱਖ ਦੇ ਸੁੱਖ ਦੇ ਇੱਕ ਦੂਸਰੇ ਦੇ ਕੋਈ ਆਉਣੀ ਜਾਣੀ ਨਹੀਂ ਸੀ ਤੇ ਨਾ ਹੀ ਫੋਨ ਤੇ ਕੋਈ ਸੰਬੰਧ ਰੱਖੇ ਗਏ। ਸੁਨੀਤਾ ਦੀ ਅਸਲੀ ਗੱਲ ਪੁੱਛਣ ਦੀ ਕੋਸ਼ਿਸ਼ ਕਰਨੀ ਕਿ ਕਸੂਰ ਕਿਸ ਦਾ, ਪਰ ਮੇਰੇ ਇੰਨੇ ਨੇੜੇ ਹੋ ਕੇ ਵੀ ਉਸਨੇ ਢਿੱਡ ਵਿਚਲੀ ਗੱਲ ਬਾਹਰ ਨਾ ਕੱਢਣੀ, ਸਾਰਾ ਕਸੂਰ ਕਰਮਾਂ ਦਾ ਕੱਢ ਦਿੰਦੀ। ਕੋਈ ਦਿਨ ਹੋਏ, ਇੱਕ ਛੁੱਟੀ ਵਾਲੇ ਦਿਨ ਬਾਜ਼ਾਰ ਗਈ ਨੂੰ ਮੈਨੂੰ ਸੁਨੀਤਾ ਦੀ ਇੱਕ ਗੁਆਂਢਣ ਮਿਲ ਗਈ, ਜੋ ਮੈਨੂੰ ਸੁਨੀਤਾ ਦੇ ਘਰ ਹੀ ਦੋ ਤਿੰਨ ਵਾਰ ਮਿਲੀ ਸੀ। ਖੜੇ ਖੜੇ ਸਰਸਰੀ ਗੱਲਾਂ ਹੋਈਆਂ, ਇੱਕ ਦੂਜੇ ਦੀ ਸਿਹਤ ਦੀਆਂ, ਪਰਿਵਾਰ ਦਾ ਹਾਲ ਚਾਲ ਪੁੱਛਿਆ, ਨਾਲੇ ਦੱਸਿਆ। ਸੁਨੀਤਾ ਦੀਆਂ ਗੱਲਾਂ ਛਿੜੀਆਂ ਤਾਂ ਮੈਂ ਝੱਕਦੀ ਝੱਕਦੀ ਨੇ ਉਤਸੁਕਤਾ ਬਸ ਪੁੱਛ ਹੀ ਲਿਆ, ਆਂਟੀ ਸੱਚੋ ਸੱਚ ਦੱਸਣਾ ਤੁਸੀਂ ਅਸਲ ਵਿੱਚ ਕਸੂਰ ਕਿਸ ਦਾ? ਪਹਿਲਾਂ ਤਾਂ ਆਂਟੀ ਹਿਚਕਚਾਈ। ਪੰਜਾਬੀ ਸੱਭਿਆਚਾਰ ਵਿੱਚ ਵੀ ਧੀ ਧਿਆਣੀ ਦੀ ਗੱਲ ਸ਼ਰੇਆਮ ਉਛਾਲਣਾ ਅਜੇ ਵੀ ਬਹੁਤੇ ਘਰਾਂ ਵਿੱਚ ਬੁਰਾ ਸਮਝਿਆ ਜਾਂਦਾ ਹੈ। ਥੋੜ੍ਹਾ ਹੋਰ ਜ਼ੋਰ ਪਾਉਣ ਤੇ ਆਂਟੀ ਡਰਦੀ ਡਰਦੀ ਬੋਲੀ, ਤੁਸੀਂ ਵੀ ਕਿਸੇ ਚੰਗੇ ਘਰ ਦੀਆਂ ਸਾਊ ਧੀਆਂ ਆਪਣਾ ਘਰ ਬੰਨੀ ਬੈਠੀਆਂ ਹੋ। ਪੇਕੇ ਘਰਾਂ ਵਿੱਚ ਤਾਂ ਸਾਰੀਆਂ ਧੀਆਂ ਹੀ ਲਾਡਲੀਆਂ ਹੁੰਦੀਆਂ। ਉਮਰ ਨਾਲ ਤੇ ਸਹੁਰੀ ਜਾ ਕੇ ਜ਼ਿੰਮੇਵਾਰੀ ਪੈਣ ਨਾਲ ਲੜਕੀਆਂ ਅਕਸਰ ਹੀ ਸੰਭਲ ਜਾਂਦੀਆਂ, ਤੇ ਜੋ ਨਹੀਂ ਨਾ ਸੰਭਲਦੀਆਂ ਔਖੀਆਂ ਹੁੰਦੀਆਂ ਸੁਨੀਤਾ ਵਾਂਗ। ਆਂਟੀ ਨਾਲੇ ਮੇਰੇ ਨਾਲ ਗੱਲਾਂ ਵੀ ਕਰ ਰਹੀ ਸੀ ਤੇ ਨਾਲੇ ਡਰ ਵੀ ਰਹੀ ਸੀ। ਮਿੰਟ ਕੁ ਪਿੱਛੋਂ ਇੱਧਰ ਉੱਧਰ ਵੇਖ ਲੈਂਦੀ ਸੀ। ਫਿਰ ਵੀ ਗੁਆਂਢ ਮੱਥੇ ਦੀ ਗੱਲ ਸੀ ਤੇ ਉਹ ਵੀ ਧੀ ਦੀ। ਥੋੜ੍ਹੀ ਦੇਰ ਰੁਕ ਕੇ ਦਮ ਲੈਂਦੀ ਹੋਈ ਨੇ ਗੱਲ ਦੀ ਤੰਦ ਫਿਰ ਉੱਥੋਂ ਫੜ ਲਈ ਜਿੱਥੇ ਛੱਡੀ ਸੀ। ਕਹਿੰਦੀ, ਨੌਕਰੀ ਪੇਸ਼ਾ ਲੋਕਾਂ ਦੇ ਘਰਾਂ ਵਿੱਚ ਤਾਂ ਸੁਬਾਹ ਸੁਬਾਹ ਸਾਰੇ ਟੱਬਰ ਦੀ ਰੇਲ ਬਣੀ ਹੁੰਦੀ ਐ। ਜਿਉਂ ਸੁਬਾਹ ਪੰਜ ਵਜੇ ਉੱਠ ਕੇ ਕੰਮ ਨੂੰ ਹੱਥ ਪਾਈਦਾ ਤਾਂ ਸ਼ਾਮ ਤੱਕ ਸਾਹ ਲੈਣਾ ਨਹੀਂ ਮਿਲਦਾ।
ਸਭ ਤੋਂ ਮੁਸ਼ਕਲ ਤੇ ਜ਼ਰੂਰੀ ਕੰਮ ਬੱਚਿਆਂ ਨੂੰ ਮੂੰਹ ਹਨੇਰੇ ਆ ਡੂੰਘੀ ਨੀਂਦ ਚੋਂ ਜਗਾ ਕੇ ਉਠਾਉਣਾ, ਫਿਰ ਰੋਂਦਿਆਂ ਨੂੰ ਲਾਲਚ ਦੇ ਦੇ ਕੇ ਆ ਸਕੂਲ ਜਾਣ ਲਈ ਤਿਆਰ ਕਰਨਾ, ਸਾਰਿਆਂ ਲਈ ਖਾਣਾ ਤਿਆਰ ਕਰਕੇ ਸਾਰਿਆਂ ਦੇ ਟਿਫਨਾਂ ਵਿੱਚ ਪੈਕ ਕਰਨਾ, ਬੱਚਿਆਂ ਦੀ ਪਸੰਦ ਦਾ ਅੱਡ ਖਿਆਲ ਰੱਖਣਾ, ਸਭਨਾਂ ਨੂੰ ਸਵੇਰੇ ਉਹਨਾਂ ਦੀ ਅਲੱਗ-ਅਲੱਗ ਪਸੰਦ ਦਾ ਨਾਸ਼ਤਾ ਕਰਾਉਣਾ, ਬਜ਼ੁਰਗਾਂ ਵਾਸਤੇ ਦਲੀਆ ਬਣਨਾ, ਕਿਸੇ ਨੂੰ ਪਰੌਂਠੇ ਪਸੰਦ ਤੇ ਕਿਸੇ ਨੂੰ ਆਹ ਅੰਡੇ ਬ੍ਰੈਡ। ਘਰੇ ਰਹਿ ਗਿਆਂ ਲਈ ਦੁਪਹਿਰ ਵਾਸਤੇ ਫੁਲਕੇ ਬਣਾ ਕੇ ਰੱਖੋ ਜੀ। ਅਜੇ ਕੱਪੜੇ ਸਫਾਈਆਂ ਬਰਤਨਾਂ ਵਾਸਤੇ ਆ ਬਾਈ ਆਉਂਦੀ ਹੈ ਗਿਆਰਾਂ ਬਾਰਾਂ ਵਜੇ ਦਿਨੇ। ਕਹਿਣ ਦਾ ਮਤਲਬ ਆ ਸੌ ਤਰ੍ਹਾਂ ਦੇ ਕੰਮ ਹੁੰਦੇ ਆ ਘਰਾਂ ਵਿੱਚ ਔਰਤਾਂ ਲਈ। ਸੁਨੀਤਾ ਲਾਡਲੀ ਤਾਂ ਸ਼ੁਰੂ ਤੋਂ ਹੀ ਸੀ, ਨਿੱਕੀ ਹੁੰਦੀ ਹੀ। ਉਦੋਂ ਪਰਿਵਾਰ ਛੋਟਾ ਸੀ ਤੇ ਇਸ ਦੀ ਮਾਂ ਤਕੜੀ ਸੀ ਕੰਮ ਕਰਨ ਨੂੰ, ਸੋ ਸਰੀ ਗਿਆ। ਪਰ ਵਿਆਹ ਤੋਂ ਬਾਅਦ ਜ਼ਿੰਮੇਵਾਰੀ ਪੈਣ ਨਾਲ ਵੀ ਆਪਣੇ ਆਪ ਨੂੰ ਬਦਲ ਨਾ ਸਕੀ। ਕੰਮ ਇਸ ਤੋਂ ਹੁੰਦਾ ਨਹੀਂ। ਸਹੁਰੇ ਘਰ ਦੇ ਕੰਮ ਕਰਨ ਨੂੰ ਤਾਂ ਸੌ ਹੱਥੀਂ ਤਿਆਰ ਹਨ, ਪਰ ਇਹ ਤਨਖਾਹ ਵੀ ਉਹਨਾਂ ਨੂੰ ਹੱਥੀਂ ਨਹੀਂ ਫੜਾਉਂਦੀ। ਅਖੇ ਜਿਸ ਨੂੰ ਲੋੜ ਹੈ ਮੇਰੇ ਤੋਂ ਮੰਗ ਲਓ, ਮੈਂ ਕਿਹੜਾ ਜਵਾਬ ਦਿੰਨੀ ਆ। ਪੁੱਤ, ਗੱਲ ਜਵਾਬ ਦੀ ਨਹੀਂ, ਇੱਜ਼ਤ ਦੀ ਹੁੰਦੀ ਹੈ। ਕਿਹੜੀ ਸੱਸ ਨਨਾਣ ਜਾਂ ਪਤੀ ਹੋਊ ਜਿਹੜਾ ਆਪਣੀ ਨੂੰਹ ਜਾਂ ਪਤਨੀ ਅੱਗੇ ਹੱਥ ਫੈਲਾਊ? ਇਹਦੀ ਭਰਜਾਈ ਵੀ ਤਾਂ ਨੌਕਰੀ ਪੇਸ਼ਾ ਹੋ ਕੇ ਵੀ ਸਾਰਾ ਸਾਰਾ ਦਿਨ ਖਪਦੀ ਆ। ਇਹ ਤਾਂ ਅੱਠ ਵਜੇ ਰਜਾਈ ਵਿੱਚੋਂ ਨਿਕਲ ਪੌਣੇ ਨੌ ਵਜੇ ਤੱਕ ਤਿਆਰ ਹੀ ਮਸਾਂ ਹੁੰਦੀ ਆ। ਉਹ ਸੁਬਾਹ ਪੰਜ ਵਜੇ ਦੀ ਉੱਠੀ, ਇਸ ਦਾ ਟਿਫਨ ਪੈਕ ਕਰ, ਦਫ਼ਤਰ ਜਾਣ ਵੇਲੇ ਨੂੰ ਇਹਨੂੰ ਕੁਰਸੀ 'ਤੇ ਬੈਠੀ ਨੂੰ ਗਰਮ ਗਰਮ ਪਰੌਂਠਾ ਤੇ ਚਾਹ ਫੜਾਉਂਦੀ ਹੈ, ਜਦ ਕਿ ਉਹਨੇ ਵੀ ਨੌ ਵਜੇ ਨੂੰ ਆਪਣੇ ਦਫ਼ਤਰ ਪਹੁੰਚਣਾ ਹੁੰਦਾ। ਇਸੇ ਚੱਕਰ 'ਚੋਂ ਹਫ਼ਤੇ ਦੇ ਚਾਰ ਦਿਨ ਤਾਂ ਦਫ਼ਤਰ ਤੋਂ ਲੇਟ ਹੁੰਦੀ ਹੀ ਹੁੰਦੀ ਹੈ ਤੇ ਸਾਹਿਬ ਦੀਆਂ ਝਿੜਕਾਂ ਲੱਗ ਸਹਿੰਦੀ ਹੈ। ਚਲੋ ਘਰ ਦਾ ਕੰਮ ਨਾ ਕਰੇ, ਆਪਣਾ ਬੱਚਾ ਤਾਂ ਆਪ ਸੰਭਾਲ ਲਏ, ਪਰ ਇਸ ਦਾ ਬੱਚਾ ਵੀ ਇਸ ਦੀ ਮਾਂ ਤੇ ਭਰਾ ਹੀ ਰਲ ਕੇ ਸਾਂਭਦੇ ਆ। ਭਰਾ ਬੱਚੇ ਦੀ ਪੋਟੀ ਤੱਕ ਸਾਫ਼ ਕਰਦਾ ਰਿਹਾ। ਭਰਜਾਈ ਭਾਵੇਂ ਲੱਖ ਚੰਗੀ ਆ, ਪਰ ਉਹ ਅੱਡ ਕੁਲਝਦੀ ਹੈ, ਉਹ ਆਪਣੇ ਥਾਂ ਸੱਚੀ ਹੈ। ਭਰਾ ਨੇ ਜੋ ਸਮਾਂ ਆਪਣੀ ਬੀਵੀ ਆਪਣੇ ਬੱਚਿਆਂ ਨੂੰ ਦੇਣਾ ਹੁੰਦਾ, ਉਹ ਇਸ ਦੇ ਲੇਖੇ ਲੱਗ ਜਾਂਦਾ। ਪੁੱਤਰ, ਰੌਲਾ ਸਾਰਾ ਕੰਮ ਦਾ, ਹੋਰ ਕੀ ਹੋਣਾ ਸੀ? ਉਂਝ ਕੁੜੀ ਤਾਂ ਬਾਹਲੀ ਸਾਊ ਆ, ਕਿਸੇ ਅੱਗੇ ਬੋਲਣਾ ਨਹੀਂ, ਕਿਸੇ ਦੀ ਵਧਮੀ ਘਟਮੀ ਨਹੀਂ ਕਰਨੀ। ਅੱਜ ਕੱਲ੍ਹ ਦੀਆਂ ਕੁੜੀਆਂ ਵਰਗੀ ਨਹੀਂ ਤੇਜ਼ ਤਰਾਰ ਇੱਧਰ ਉੱਧਰ ਲਾਉਣ ਭਜਾਉਣ ਵਾਲੀ। ਸੁਨੀਤਾ ਨੂੰ ਆਨੀ ਬਹਾਨੀ ਜ਼ਮਾਨੇ ਦੀ ਊਚ ਨੀਚ ਸਮਝਾਈ ਗਈ, ਪਰ ਉਹ ਮਾਂ ਦੀ ਧੀ ਟਸ ਤੋਂ ਮਸ ਨਾ ਹੋਈ। ਆਖੇ ਮੈਂ ਸਮਝੌਤਾ ਤਾਂ ਕਿਸੇ ਹੀਲੇ ਨਹੀਂ ਕਰਨਾ ਤੇ ਨਾ ਹੀ ਤਲਾਕ ਦੇਣਾ। ਮੈਂ ਤਾਂ ਔਖੀ ਹਾਂ ਹੀ, ਸੌਖਾ ਉਹਨੂੰ ਵੀ ਨਹੀਂ ਵਸਣ ਦੇਣਾ। ਵਿਆਹੀ ਵਰੀ ਨਨਾਣ ਪੇਕੇ ਬੂਹੇ ਆਣ ਬੈਠੇ ਤਾਂ ਘਰ ਵਿੱਚ ਕਲੇਸ਼ ਲਾਜ਼ਮੀ ਹੈ। ਜਾਂ ਤਾਂ ਨਨਾਣ ਐਡਜਸਟਮੈਂਟ ਕਰੇ, ਇਹ ਨਹੀਂ ਆਪਣਾ ਹੀ ਸੁੱਖ ਆਰਾਮ ਵੇਖੇ ਤੇ ਆਪਣੀ ਚੌਧਰੀ ਪ੍ਰਧਾਨ ਰੱਖੇ। ਇਹ ਮੇਰੇ ਨਿੱਜੀ ਵਿਚਾਰ ਸਨ ਤੇ ਇਹੀ ਵਿਚਾਰ ਉਸ ਦਿਨ ਗਰੁੱਪ ਵਿੱਚ ਬੈਠਿਆਂ ਮੇਰੇ ਮੂੰਹੋਂ ਸਾਰਿਆਂ ਦੇ ਸਾਹਮਣੇ ਸੁਨੀਤਾ ਦੀ ਹਾਜ਼ਰੀ ਵਿੱਚ ਹੀ ਨਿਕਲ ਗਏ, ਚਾਹੇ ਅਣਜਾਣੇ ਵਿੱਚ ਹੀ ਸਹੀ। ਪਰ ਪਛਤਾਵਾ ਬਹੁਤ ਹੋਇਆ। ਸੋਚਾਂ ਫਿਰ ਵੀ ਸਹੇਲੀ ਹੈ ਤੇ ਉਹ ਵੀ ਪੁਰਾਣੀ, ਕੀ ਸੋਚੇਗੀ ਮੇਰੇ ਬਾਰੇ ਕਿ ਲਾ ਲਾ ਕੇ ਗੱਲਾਂ ਕਰਦੀ ਹੈ। ਦਫ਼ਤਰ ਤੋਂ ਬਾਅਦ ਘਰ ਜਾ ਕੇ ਵੀ ਮਨ ਸਾਰੀ ਰਾਤ ਹੀ ਪਰੇਸ਼ਾਨ ਰਿਹਾ। ਨੀਂਦ ਵੀ ਟੁੱਟਵੀਂ ਜਿਹੀ ਆਈ। ਸੋਚਿਆ ਸੁਬਾਹ ਜਾਂਦਿਆਂ ਹੀ ਸੁਨੀਤਾ ਤੋਂ ਮਾਫੀ ਮੰਗੂ, ਪਰ ਸੁਬਾਹ ਦਫ਼ਤਰ ਗਈ ਤਾਂ ਸੁਨੀਤਾ ਦੀ ਛੁੱਟੀ ਆਈ ਪਈ ਸੀ। ਮਨ 'ਚ ਸੋਚਿਆ ਚਲੋ ਕੋਈ ਨਾ, ਕੋਈ ਕੰਮ ਪੈ ਗਿਆ ਹੋਣਾ ਜਾਂ ਬੱਚਾ ਹੀ ਢਿੱਲਾ ਮੱਠਾ ਹੋ ਸਕਦਾ।
ਸਰਦੀਆਂ ਦੇ ਦਿਨ ਹਨ। ਪਰ ਅਗਲੇ ਦਿਨ ਫਿਰ ਛੁੱਟੀ ਆ ਗਈ ਤੇ ਉਸ ਤੋਂ ਅਗਲੇ ਦਿਨ ਫਿਰ ਤੇ ਫਿਰ ਤਾਂ ਇਕੱਠੀ ਦਸ ਦਿਨ ਦੀ ਛੁੱਟੀ ਆ ਗਈ ਮੈਡੀਕਲ। ਮੇਰਾ ਤਾਂ ਮੱਥਾ ਠਣਕਿਆ, ਜਾ ਜਾਂਦੀ ਏ, ਪੁਆੜਾ ਤਾਂ ਕੋਈ ਕਸੂਤਾ ਹੀ ਪੈ ਗਿਆ, ਜੋ ਨਹੀਂ ਸੀ ਹੋਣਾ ਉਹ ਹੋ ਗਿਆ। ਘਰ ਜਾ ਕੇ ਪਤਾ ਕਰਨ ਤੋਂ ਵੀ ਡਰਾਂ, ਭਰਾ ਦੀਆਂ ਤੱਤੀਆਂ ਠੰਡੀਆਂ ਕੌਣ ਝੱਲੂ। ਰਹਿ ਰਹਿ ਆਪਣੀ ਜ਼ਬਾਨ ਤੇ ਗੁੱਸਾ ਆਈ ਜਾਵੇ, ਬਈ ਬੋਲਣ ਤੋਂ ਪਹਿਲਾਂ ਇੱਕ ਵਾਰ ਤਾਂ ਸੋਚ ਲੈਂਦੀ। ਪਰ ਹੁਣ ਕੀ ਹੋ ਸਕਦਾ ਸੀ, ਤੀਰ ਕਮਾਨੋਂ ਨਿਕਲ ਚੁੱਕਾ ਸੀ, ਕੁਝ ਨਹੀਂ ਸੀ ਹੋ ਸਕਦਾ, ਸਿਰਫ ਕੁਲਝਣ ਬਾਕੀ ਸੀ। ਸੋ ਅੰਦਰੇ ਅੰਦਰ ਆਪਣੇ ਆਪ ਤੇ ਕੁਲਝੀ ਜਾਂਦੀ। ਕਿਸੇ ਨਾਲ ਬੋਲਣ ਨੂੰ ਦਿਲ ਨਾ ਕਰਦਾ, ਘਰ ਦੇ ਕੰਮ ਵੀ ਬੱਧੇ ਰੁੱਝੇ ਕਰਦੀ। ਬੱਚੇ ਅੱਡ ਪਰੇਸ਼ਾਨ, ਮੰਮਾ ਨੂੰ ਕੀ ਹੋ ਗਿਆ। ਅਖੀਰ ਸ਼ਨੀਵਾਰ ਨੂੰ ਛੁੱਟੀ ਆਈ ਤਾਂ ਮੈਂ ਜੇਰਾ ਜਿਹਾ ਕਰਕੇ ਆਪਣੇ ਪਤੀ ਨਾਲ ਡਰਦੀ ਡਰਦੀ ਸੁਨੀਤਾ ਦੇ ਘਰ ਚਲੀ ਹੀ ਗਈ ਕਿ ਵੇਖੀ ਜਾਊ ਜੋ ਹੋਊ। ਪਰ ਇਹ ਕੀ, ਅੱਗੋਂ ਉਹਨਾਂ ਦੇ ਤਾਂ ਰੰਗ ਹੀ ਬਦਲੇ ਪਏ। ਸਾਰੇ ਘਰ ਵਿੱਚ ਵਾਧੂ ਖਲਾਰਾ ਪਿਆ ਹੋਇਆ, ਭਾਬੀ, ਸੁਨੀਤਾ ਤੇ ਉਸ ਦਾ ਬੱਚਾ ਕਿਤੇ ਨਾ ਦਿਸੇ। ਆਂਟੀ ਮੈਨੂੰ ਉੱਡ ਕੇ ਮਿਲੀ, ਅਸੀਸਾਂ ਤੇ ਅਸੀਸਾਂ ਦੇਈ ਜਾਵੇ। ਮੈਂ ਪੁੱਛਿਆ, ਆਂਟੀ ਕਿਵੇਂ ਬੜੇ ਖੁਸ਼ ਹੋ, ਨਾਲੇ ਸੁਨੀਤਾ ਨਹੀਂ ਕਿਤੇ ਦਿਸਦੀ, ਇੰਨੇ ਦਿਨ ਹੋ ਗਏ ਦਫ਼ਤਰ ਵੀ ਨਹੀਂ ਆਈ। ਆਂਟੀ ਕਹਿੰਦੇ, ਬਹਿ ਜਾ ਬਹਿ ਜਾ, ਦੱਸਦੀ ਆਂ, ਪਹਿਲਾਂ ਤੇਰਾ ਮੂੰਹ ਤਾਂ ਮਿੱਠਾ ਕਰਾ ਲਾਂ, ਤੇਰੀ ਸਹੇਲੀ ਤਾਂ ਚਲੀ ਗਈ ਆਪਣੇ ਸਹੁਰੇ ਘਰ। ਮੈਂ ਹੈਰਾਨ, ਇਹ ਚਮਤਕਾਰ ਹੋ ਕਿਵੇਂ ਗਿਆ? ਆਂਟੀ ਰਸੋਈ ਵਿੱਚੋਂ ਮਠਿਆਈ ਦੀ ਪਲੇਟ ਲਈ ਆਉਂਦੇ ਬੋਲਦੇ ਆਉਣ, ਪੁੱਤ ਪਤਾ ਨਹੀਂ ਤੂੰ ਕੀ ਉਸਦੇ ਸਿਰ ਧੂੜਿਆ। ਸੋਮਵਾਰ ਦਫ਼ਤਰੋਂ ਆਉਂਦਿਆਂ ਸਾਰ ਹੀ ਆਪਣੇ ਭਰਾ ਨੂੰ ਕਹਿੰਦੀ, ਰਕੇਸ਼ ਨੂੰ ਫੋਨ ਕਰੋ ਮੈਨੂੰ ਲੈ ਜਾਵੇ। ਤੁਹਾਡਾ ਭਰਾ ਵੀ ਹੈਰਾਨ, ਉਹ ਸਾਥੋਂ ਪੁੱਛੇ, ਤੁਸੀਂ ਤਾਂ ਨਹੀਂ ਕਿਸੇ ਨੇ ਕੁਝ ਕਹਿ ਦਿੱਤਾ? ਪਰ ਪੁੱਤ ਅਸਾਂ ਕੀ ਆਖਣਾ ਸੀ ਦੁਖਿਆਰੇ ਬੰਦੇ ਨੂੰ, ਤੈਨੂੰ ਤਾਂ ਪਤਾ ਤੇਰੀ ਭਾਬੀ ਵੀ ਕਿੰਨੀ ਚੰਗੀ ਆ, ਤੜਕੇ ਉੱਠ ਕੇ ਰੱਬ ਦਾ ਨਾਂ ਲੈਣ ਵਾਲੀ। ਤੇਰੇ ਭਰਾ ਨੂੰ ਇਹ ਡਰ ਸੀ ਕਿ ਜਨਾਨੀਆਂ ਦਾ ਕੀ ਐ, ਐਵੇਂ ਕੰਮ ਕੁੰਮ ਪਿੱਛੇ ਨਾ ਖੈਬੜ ਪਈਆਂ ਹੋਣ। ਪੁੱਤੋ ਆਪਦੀ ਥਾਂ ਸੱਚਾ ਸੀ, ਵਿਆਹੀ ਵਰੀ ਧੀ ਭੈਣ ਆਪਦੇ ਘਰ ਰੱਖਣੀ ਕਿਹੜਾ ਸੌਖੀ ਆ। ਉੱਤੇ ਦੋਨੋਂ ਮੀਆਂ ਬੀਵੀ ਉਹਦਾ ਬਹੁਤ ਹੀ ਕਰਦੇ, ਪਰ ਕੀ ਪਤਾ ਲੱਗਦਾ ਢਿੱਡੋਂ ਦੁਖੀ ਬੰਦੇ ਨੇ ਕਿਹੜੀ ਗੱਲ ਦਿਲ ਨੂੰ ਲਾ ਜਾਣੀ ਹੁੰਦੀ ਹੈ। ਅਸੀਂ ਸਾਰਿਆਂ ਨੇ ਬਹੁਤ ਪੁੱਛਿਆ ਤੇ ਸਮਝਾਇਆ, ਪਰ ਉਹ ਨਾ ਹੀ ਮੰਨੀ। ਜਦ ਨਾ ਹੀ ਜਿੱਦ ਛੱਡੀ ਤਾਂ ਅਖੀਰ ਰਕੇਸ਼ ਨੂੰ ਫੋਨ ਕਰਨਾ ਹੀ ਪਿਆ। ਉਹ ਵੀ ਜਿਵੇਂ ਉਡੀਕਦਾ ਹੀ ਪਿਆ ਸੀ ਸੱਦੇ ਨੂੰ। ਦਿਨ ਚੜ੍ਹਦੇ ਨੂੰ ਠੂਹਾ ਵੱਜਿਆ। ਪਹਿਲੇ ਸੱਦੇ ਤੇ ਹੀ ਨਾ ਕੋਈ ਸ਼ਿਕਵਾ ਨਾ ਸ਼ਿਕਾਇਤ, ਆ ਕੇ ਬੱਚੇ ਨੂੰ ਚੁੱਕਿਆ, ਖੂਬ ਪਿਆਰ ਕੀਤਾ, ਸੁਨੀਤਾ ਨੂੰ ਬਿਨਾਂ ਕਿਸੇ ਸ਼ਰਤ ਲਿਜਾਣ ਲਈ ਤਿਆਰ। ਸਾਡੇ ਤਾਂ ਪੁੱਤ ਦੋ ਤਿੰਨ ਦਿਨ ਇਸੇ ਰਾਮ ਰੌਲੇ 'ਚ ਹੀ ਲੰਘੇ। ਧੀ ਬੱਚਾ ਲੈ ਕੇ ਪਹਿਲੀ ਵਾਰ ਸਹੁਰਿਆਂ ਦੇ ਚੱਲੀ ਸੀ, ਖਾਲੀ ਹੱਥ ਥੋੜ੍ਹਾ ਭੇਜੀ ਜਾਂਦੀ ਹੈ। ਨਿੱਕ ਸੁੱਕ ਖਰੀਦਦਿਆਂ ਹੀ ਤਿੰਨ ਦਿਨ ਲੰਘ ਗਏ। ਕੱਲ੍ਹ ਉਹਨਾਂ ਨੂੰ ਤੋਰ, ਅੱਜ ਤੇਰੀ ਭਾਬੀ ਆਪਣੇ ਦਫ਼ਤਰ ਗਈ ਹੈ। ਉਹ ਵੀ ਇਹ ਸੋਚ ਕੇ ਅੱਜ ਸ਼ਨੀਵਾਰ ਅੱਧਾ ਦਿਨ ਆ, ਬਾਕੀ ਦਾ ਕੰਮ ਮੈਂ ਅੱਧੇ ਦਿਨੋਂ ਆ ਕੇ ਸਮੇਟ ਲੂੰ। ਮੈਂ ਬੜੀ ਹੈਰਾਨ, ਅਖੀਰ ਪੁੱਛ ਹੀ ਲਿਆ, ਆਂਟੀ ਸੁਨੀਤਾ ਆਪਣੇ ਘਰ ਚਲੀ ਗਈ, ਇਸ ਗੱਲ ਦੀ ਬਹੁਤ ਖੁਸ਼ੀ ਹੋਈ, ਪਰ ਤੁਸੀਂ ਵਾਰ-ਵਾਰ ਮੈਨੂੰ ਅਸੀਸਾਂ ਕਿਉਂ ਦੇ ਰਹੇ ਹੋ? ਆਂਟੀ ਬੋਲੇ, ਇਹ ਵੀ ਦੱਸਦੀ ਹਾਂ, ਸਾਨੂੰ ਕਿਹੜਾ ਪਹਿਲਾਂ ਪਤਾ ਸੀ, ਅੱਜ ਹੀ ਪਤਾ ਲੱਗਿਆ ਜਦ ਸਵੇਰੇ ਆ ਤੇਰੀ ਭਾਬੀ ਨੇ ਸੁਨੀਤਾ ਦਾ ਹਾਲ ਚਾਲ ਪੁੱਛਣ ਲਈ ਫੋਨ ਕੀਤਾ ਤਾਂ ਸਾਰੀ ਗੱਲ ਖੁੱਲ੍ਹੀ। ਆਂਟੀ ਥੋੜ੍ਹੀ ਦੇਰ ਰੁਕ ਕੇ ਸਾਹ ਲੈਂਦੀ ਫਿਰ ਬੋਲੀ, ਸੁਨੀਤਾ ਨਾਲ ਗੱਲਾਂ ਕਰਦਿਆਂ ਗੱਲਾਂ ਗੱਲਾਂ 'ਚ ਤੇਰੀ ਭਾਬੀ ਪੁੱਛ ਬੈਠੀ ਕਿ ਸੁਨੀਤਾ ਤੂੰ ਆਪਣੇ ਘਰ ਪਹੁੰਚ ਗਈ ਹੈ, ਇਸ ਗੱਲ ਦੀ ਸਭ ਤੋਂ ਵੱਧ ਖੁਸ਼ੀ ਸਾਡੇ ਤੋਂ ਬਿਨਾਂ ਹੋਰ ਕਿਸ ਨੂੰ ਹੋਊ?
ਪਰ ਤੂੰ ਇਹ ਅਚਾਨਕ ਜਾਣ ਦਾ ਫੈਸਲਾ ਕਿਵੇਂ ਲੈ ਲਿਆ? ਸਾਡੇ ਮਨ ਤੇ ਬੜਾ ਬੋਝ ਹੈ ਕਿ ਸਾਡੇ ਤੋਂ ਕੀ ਖੁਨਾਮੀ ਹੋ ਗਈ, ਸਾਡੇ ਤੋਂ ਕੀ ਗਲਤ ਬੋਲਿਆ ਗਿਆ। ਤੇ ਉਸਨੇ ਭੋਲ ਭੰਨੀ ਨੇ ਕਿਵੇਂ ਤੇਰੀਆਂ ਜਾਣੀ ਮੇਰੀਆਂ ਅਣਜਾਣੇ ਵਿੱਚ ਕਈਆਂ ਗੱਲਾਂ ਨੇ ਸੁਨੀਤਾ ਦੇ ਦਿਮਾਗ ਨੂੰ ਝੰਜੋੜਿਆ। ਕਹਿੰਦੀ, ਮੈਂ ਸੋਚਾਂ ਮੈਂ ਤਾਂ ਕੰਮ ਤੋਂ ਡਰਦੀ ਤੇ ਆਪਣੀਆਂ ਨਨਾਨਾ ਸੱਸ ਸਹੁਰੇ ਤੋਂ ਔਖੀ ਹੋ ਸਿਰਫ ਆਪਣਾ ਸੁੱਖ ਦੇਖ ਪੇਕੇ ਬੂਹੇ ਆ ਬੈਠੀ ਤੇ ਆਪਣੀ ਭਰਜਾਈ ਬਾਰੇ ਸੋਚਿਆ ਹੀ ਨਾ ਕਿ ਉਹ ਵੀ ਕਿਸੇ ਦੀ ਲਾਡਲੀ ਧੀ ਰਹੀ ਹੋਊ। ਉਹ ਆਪਣੀ ਸੱਸ ਨਨਾਣ ਤੋਂ ਪਤਾ ਨਹੀਂ ਕਿੰਨੀ ਔਖੀ ਹੋਊ, ਉਸ ਦੀਆਂ ਵੀ ਆਪਣੀਆਂ ਭਾਵਨਾਵਾਂ ਹੋਣਗੀਆਂ। ਮੈਂ ਸਿਰਫ ਆਪਣੇ ਸੁੱਖ ਖਾਤਰ ਭਰਾ ਭਰਜਾਈ ਦੀ ਪਰਿਵਾਰਕ ਜ਼ਿੰਦਗੀ ਵੀ ਰੋਲ ਦਿੱਤੀ। ਅਜਿਹੇ ਵਿਚਾਰਾਂ ਨੇ ਮੈਨੂੰ ਹਲੂਣਿਆ ਤਾਂ ਮੈਂ ਇੱਕਦਮ ਹੀ ਆਪਣੇ ਘਰ ਜਾਣ ਦਾ ਫੈਸਲਾ ਕਰ ਲਿਆ। ਹਾਂ, ਇੱਕ ਗੱਲ ਨਾ ਉਹਨੇ ਹੋਰ ਕਹੀ, ਭਾਬੀ ਇਹ ਬੰਦੇ ਤਾਂ ਨਹੀਂ ਮਾੜੇ, ਸਿਰਫ ਪੈਸੇ ਹੀ ਭਾਲਦੇ ਆ। ਕੰਮ ਮੈਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ। ਪੈਸੇ ਦਾ ਕੀ ਹੈ, ਪੈਸਾ ਤਾਂ ਹੱਥਾਂ ਦੀ ਮੈਲ ਆ, ਨਾਲੇ ਮੈਂ ਕੀ ਪੈਸਾ ਨਾਲ ਲੈ ਜਾਣਾ। ਬੰਦੇ ਨੂੰ ਮਨ ਦੀ ਸ਼ਾਂਤੀ ਚਾਹੀਦੀ ਹੈ, ਸੋ ਮਿਲ ਗਈ। ਨਾਲੇ ਮੇਰੇ ਸਹੁਰੇ ਖੁਸ਼, ਨਾਲੇ ਪੇਕੇ। ਚਲੋ ਮੈਨੂੰ ਅਕਲ ਆ ਗਈ, ਚਾਹੇ ਲੇਟ ਹੀ ਸਹੀ। ਆਂਟੀ ਦਿਲ ਦੀਆਂ ਗੱਲਾਂ ਕਰ ਬੜੇ ਖੁਸ਼ ਦਿਖ ਰਹੇ ਸਨ। ਉਹਨਾਂ ਨੂੰ ਖੁਸ਼ ਦੇਖ ਮੈਨੂੰ ਬੜਾ ਸਕੂਨ ਮਿਲਿਆ। ਮੈਂ ਆਂਟੀ ਨੂੰ ਫਿਰ ਵਧਾਈ ਦੇ ਮਨ ਤੋਂ ਬੋਝ ਲਾਹ ਜਦ ਤੁਰਨ ਲੱਗੀ ਤਾਂ ਆਂਟੀ ਨੂੰ ਜਿਵੇਂ ਕੋਈ ਯਾਦ ਆ ਗਿਆ ਹੋਵੇ ਤੇ ਇੱਕਦਮ ਬੋਲੇ, ਹਾਂ ਸੱਚ ਪੁੱਤ ਆ ਯਾਦ ਆਇਆ, ਸੁਨੀਤਾ ਤੈਨੂੰ ਬਹੁਤ ਸਲਾਹੁੰਦੀ ਸੀ। ਕਹਿੰਦੀ ਸੀ ਜਿਉਂਦੀ ਰਹਿ ਮੇਰੀ ਸਹੇਲੀ, ਜਿਸ ਦੀਆਂ ਚਾਹੇ ਅਣਜਾਣੇ 'ਚ ਕਈਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਘਰ ਵਾਪਸੀ ਤੇ ਮੈਂ ਸੋਚਦੀ ਜਾਵਾਂ, ਅਸਲ ਵਿੱਚ ਕਈ ਵਾਰ ਬੰਦਾ ਮਨੋਂ ਸਮਝੌਤਾ ਚਾਹੁੰਦਾ ਹੁੰਦਾ, ਪਰ ਸਿਰਫ ਹਉਮੈ ਦਾ ਮਾਰਿਆ ਪਹਿਲ ਕਰਨ ਤੋਂ ਝੱਕਦਾ ਹੈ। ਸੁਨੀਤਾ ਨੇ ਪਹਿਲ ਕਰ ਲਈ, ਚਾਹੇ ਕਿਵੇਂ ਕੀਤੀ, ਉਸ ਦਾ ਘਰ ਵਸ ਗਿਆ ਤੇ ਮੇਰੇ ਮਨ ਤੋਂ ਮਨਾਂ ਮੂੰਹੀ ਭਾਰ ਲਹਿ ਗਿਆ। ਧੰਨਵਾਦ।